ਜਦੋਂ ਤੁਹਾਡੀ ਸਰਕਾਰ ਬਣੀ ਸਰ, ਮਾਰਚ ਦੇ ਵਿੱਚ ਪਹਿਲਾ ਸੈਸ਼ਨ ਸੱਦਿਆ ਪਹਿਲੀ ਅਪ੍ਰੈਲ ਨੂੰ। ਪਹਿਲੀ ਗੱਲ ਤਾਂ ਦੁਨੀਆ ਭਰ ਚ ਪਹਿਲੀ ਅਪ੍ਰੈਲ ਤੁਹਾਨੂੰ ਪਤਾ ਹੈ ਨਾਨ ਸੀਰੀਅਸਨੈਸ ਕਾਰਨ ਜਾਣੀ ਜਾਂਦੀ ਹੈ। ਤੇ ਇੱਕ ਮੇਰੀ ਦੋ ਮਿੰਟ ਪਹਿ ਮੇਰੀ ਦੋ ਮਿੰਟ
ਬਾਜਵਾ ਜੀ, ਮੈਂ ਸਾਰੀਆਂ ਗੱਲਾਂ ਨਾਲ ਤੁਹਾਡੀਆਂ ਨਾਲ ਸਹਿਮਤ ਹਾਂ, ਪਰ ਸਿਰਫ ਮੈਨੂੰ ਤੁਹਾਡੇ ਵਰਗਾ ਰਾਜਨੀਤਿਕ, ਤੁਹਾਡੇ ਵਰਗਾ ਤਜਰਬੇਕਾਰ ਕੋਈ ਨਹੀਂ ਹੈ।
ਅਸੀਂ
ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਇੱਥੇ ਆਪਾਂ ਫਲੱਡਸ ਦੀ ਗੱਲ ਕਰਨੀ, ਔਰ ਮੈਂ ਤੁਹਾਡੇ ਹਲਕੇ ਦੇ ਵਿੱਚ ਜਾ ਕੇ ਆਇਆ, ਇੰਨਾ ਨੁਕਸਾਨ ਹੋਇਆ ਉੱਥੇ, ਤੇ ਆਪਾਂ ਨਾ ਮਤਲਬ ਇਹਨੂੰ ਪੋਜ਼ਿਟਿਵ ਰੱਖੀਏ ਜੀ।
ਮੈਂ ਫਲੱਡਸ ਚਲੋ ਆ ਛੱਡ ਲੈਨੇ ਅਗਲੇ ਸੇ। ਅੱਛਾ ਚਲੋ ਚਲੋ ਉਹ
ਆਪਾਂ ਫੇਰ ਤੇ ਉਸੇ ਉਹ ਕੁੱਕੜ ਖੇਹ ਦੇ ਵਿੱਚ ਹੀ ਨਿਕਲ ਜਾਣਾ ਟਾਈਮ, ਕੀ ਫਾਇਦਾ?
ਸਰ ਮੇਰੀ ਮੇਰੀ
ਆਪਣੇ ਪੰਜਾਬ ਦੇ ਲੋਕ ਆਪਾਂ ਨੂੰ ਦੇਖ ਰਹੇ, ਤਿੰਨ ਕਰੋੜ ਲੋਕ ਦੇਖ ਰਹੇ ਬਾਜਵਾ ਜੀ, ਪਲੀਜ਼ ਜੀ, ਰਾਜਨੀਤੀ ਨਹੀਂ, ਆਪਾਂ ਇੱਥੇ ਪੋਜ਼ਿਟਿਵ ਲਿਆਈਏ ਕੁਝ ਜੀ।
ਚਲੋ ਮੇਰੀ ਮੇਰੀ ਸਰ ਹਮੇਸ਼ਾ ਹੀ ਪੋਜ਼ਿਟਿਵ ਹੀ ਰੱਖਿਆ। ਮੈਂ ਤੇ ਤੁਹਾਨੂੰ ਬੇਨਤੀ ਕਰਨਾ, ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਜਦੋਂ ਵੀ ਪੰਜਾਬ ਦੇ ਹੱਕ 'ਚ, ਦੇਸ਼ ਦੇ ਹੱਕ 'ਚ ਕੋਈ ਗੱਲ ਆਈ, ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ।
ਜੀ।
ਕਹਿਣ ਦਾ ਮੇਰਾ ਮਕਸਦ ਹੈ, ਹੁਣ ਵੀ ਅਸੀਂ ਸਪੋਰਟ ਕਰਾਂਗੇ। ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਅਨ ਬਣਦਾ ਹੈ। ਤੇ ਦੂਸਰੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਨਿਰਾ ਅੱਠ ਪਰਸੈਂਟ ਹੀ ਹੈ। ਬਟ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪਏਗੀ, ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਗਏ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਪਿਆ ਜੀ, ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਆਇਆ। ਹੁਣ ਤੁਸੀਂ ਮੈਨੂੰ ਦੱਸੋ, ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਹਾਂ? ਇੱਕ ਫੁੱਟਬਾਲ ਬਣਾ ਲਿਆ ਸੀ। ਮੋਦੀ ਸਾਹਿਬ ਬਾਰਾਂ ਹਜ਼ਾਰ ਦੱਸੀ ਜਾਂਦੇ, ਤੁਸੀਂ ਪੰਦਰਾਂ ਸੌ ਦੱਸੀ ਜਾਂਦੇ।